ਰਾਤ ਲੱਗਦਾ ਮੀਂਹ ਵਾਹਵਾ ਹੀ ਆਇਆ, ਅਜੇ ਤੱਕ ਪਾਣੀ ਖਲੋਤਾ ਗੱਡੀ ਤੇ। ਅਸੀਂ ਚੱਲੇ ਸੀਗੇ ਦਵਾਈ ਲੈਣ ਵਾਸਤੇ। ਦਵਾਈ ਕੀ ਲੈਣੀ, ਪਹਿਲਾਂ ਸੰਦੀਪ ਦਾ ਮੈਂ ਕਿਹਾ ਪਾਰਸਲ ਲੈ ਗਏ, ਪ੍ਰਮੋਸ਼ਨ ਲਈ ਆਇਆ ਹੋਇਆ ਆ ਤੇ ਇੱਥੋਂ ਰੇਲਵੇ ਸਟੇਸ਼ਨ ਸਪੈਸ਼ਲ ਲੈਣ ਵਾਸਤੇ ਆਏ ਆ। ਆ ਲਓ ਚੱਕੋ। ਹੁਣ ਤਾਂ ਕਹਿੰਦੇ ਬੰਦੇ ਦਾ ਬੁਖਾਰ ਉਤਰ ਜਾਣਾ ਚਾਹੀਦਾ, ਸੂਟ ਆ ਗਿਆ। ਚੱਲੀਏ ਅੱਗੋਂ ਗੱਡੀ ਮੋੜ ਲਿਆਉਂਦੇ ਹੁਣ। ਦਵਾਈ ਲੈ ਲਈ ਆਪਾਂ ਦਲਬੀਰ ਡਾਕਟਰ ਤੋਂ, ਪੈਸੇ ਵਟਾ ਤੇ ਆ। ਮੰਮੀ ਨੇ ਵੀ ਲੈ ਲਈ। ਹੁਣ ਹੁਣ ਚੱਲੀਏ ਘਰੇ ਵਾਪਸ।
ਆਂਦਾ ਬੁਖਾਰ ਰਹਿੰਦਾ ਤੁਹਾਨੂੰ ਤਾਂ ਠੰਡ ਲੱਗਦੀ।
ਸੂਟ ਹੀ ਹੈ।
ਹੈਂ?
ਸੂਟ ਹੀ ਹੈ।
ਲੈ ਵੀ ਕੁੜੀ ਨੂੰ ਆ ਗਿਆ ਸੂਟ ਤੇ ਕੁੜੀ ਤੇ ਖੁਸ਼ ਹੋ ਗਈ, ਬਾਗੋ ਬਾਗ ਹੋ ਗਈ। ਆਈ ਸ਼ਾਬਾਸ਼ ਵੇ, ਸੂਟਾਂ ਦੇ ਲੱਗੇ ਢੇਰ।
ਪਹਿਲੀ ਜਿਹੜੀ ਦਵਾਈ ਉਹ ਕਿੱਥੇ ਪਈ? ਉਹ ਮੈਨੂੰ ਦੇ ਦੇ, ਮੈਂ ਪੀ ਲਈ।
ਕੀ ਆ?
ਲੈ ਆਹ ਦਵਾਈ ਪਹਿਲੀ ਮੈਨੂੰ ਦੇ ਦੇ ਖੰਘ ਦੀ।
ਅੱਛਾ ਅੱਛਾ, ਸੂਟ ਆ ਗਿਆ ਮੇਰੇ ਕੋਰੇ ਨੂੰ, ਸੋਹਣਾ ਹੈ?
ਅੱਛਾ, ਸੋਹਣਾ ਵਾ, ਸੋਹਣਾ ਲੱਗਦਾ। ਸਿੱਧਾ ਸਟਾਈਲ।
ਨਹੀਂ ਨਹੀਂ ਨਹੀਂ, ਸੀਣ ਵਾਸਤੇ।
ਅੱਛਾ, ਉਹਦੀ ਕਢਾਈ ਕਿੱਦਾਂ ਦੀ?
ਔਰ ਗੰਜਾ ਉਹ ਔਰ ਗੰਜੇ ਦਾ ਹੀ।
ਕਿਹਦਾ?
ਔਰ ਗੰਜਾ, ਔਰ ਗੰਜਾ ਕਹਿੰਦੇ ਨਾ ਸੰਦੀਪ,
ਉਹ ਉਹ ਕੀ ਹੁੰਦਾ?
ਔਰ ਗੰਜਾ। ਜਾਂ ਪੁੱਛ ਲੈ ਭਾਵੇਂ ਮਜ਼ਾਕ ਨਹੀਂ, ਜੋਰ ਜੱਟ ਨੇ ਔਰ ਗੰਜਾ
ਜੋਰ ਜੱਟ ਦਾ ਕਿੱਦਾਂ ਕਢਾਈ ਹੁੰਦੀ
ਦੱਸਦੇ ਹੈ ਸੰਦੀਪ, ਇਦਾਂ ਹੀ ਨਾ।
ਮੈਨੂੰ ਨਹੀਂ ਪਤਾ।
ਲੈ ਵੱਢਣ ਪੈਂਦੀ ਇੱਕ, ਨਾਲੇ ਸੂਟ ਆਇਆ ਤੇ ਇੱਕ ਵੱਢਣ ਪੈਂਦੀ ਹੈ।
ਉਹ ਜਿਹੜਾ ਲਿਸ਼ਕਣਾ ਜਿਹਾ ਕੱਪੜਾ ਮੰਗਦੀ ਏ।
ਆਹੋ, ਔਰ ਗੰਜਾ ਯਾਰ।
ਅੱਛਾ, ਹੋਰ।
ਇਹ ਜੇ ਸੂਟ ਕਰੋ ਚੈੱਕ, ਇਹ ਗਲਾ ਆ ਕਿਉਂ
ਹੂੰ, ਸ਼ੀਸ਼ੇ।
ਆਹ ਵੀ ਸਿੰਪਲ ਹੀ।
ਹੂੰ।
ਆਵੇ, ਉਹੀ ਹੈ ਨਾ ਔਰ ਗੰਜਾ ਹਨਾ,
ਆਹੋ।
ਸ਼ਾਈਨ ਵਾਲਾ।
ਹੈ।
ਸ਼ਾਈਨ ਵਾਲਾ ਹੀ।
ਹਾਂ, ਕੱਲਾ ਚੁੰਨੀ ਕਿਹੋ ਜੀ?
ਚੁੰਨੀ ਔਰ ਗੰਜਾ ਹੀ ਆ।
ਆਹੋ, ਸਿੰਪਲ ਹੀ ਆ।
ਉਦਾਂ ਮੈਂ ਹੱਸਣ ਡਿਆ ਮੰਮੀ, ਇਹਨੂੰ ਕਹਿੰਦੇ ਔਰਗੈਂਜ਼ਾ।
ਇਹਦਾ ਚੁੰਨੀ ਦਾ ਕੱਪੜਾ ਕਿਹੋ ਜਿਹਾ?
ਇਹਦੇ ਨਾਲ ਦਾ ਹੀ ਸੇਮ।
ਉਹੀ ਫੁਲਵਾ ਫੁਲਵਾ ਜਿਹਾ ਉਹੀ ਹੈ।
ਹਾਂ। ਆਹੋ, ਵਾਕਈ ਇੱਕ ਹਿਸਾਬ ਦੀ ਕੱਲਾ ਗਲਾ ਹਨਾ ਕੱਢਣਾ, ਚੁੰਨੀ ਲੈਸ ਲਾਈ।
ਹਾਂ।
ਹੂੰ।
ਇਹ ਲਾਏ ਆ।
ਹੈਂ,
ਆਹੋ, ਮੋਤੀ ਕਢਾਈ।
ਪਰ ਇਹ ਮਸ਼ੀਨ 'ਚ ਜੇ ਧੁੱਪ ਗਿਆ ਤੇ ਇਹ ਖਿੱਲਰ ਜਾਣਾ ਨਾਲ ਹੀ। ਸੰਦੀਪ ਦਾ ਮੰਦਾ ਹੀ ਹਾਲ, ਉਧਰ Kiran ਦਾ ਵੀ ਹੋ ਗਿਆ ਮੰਦਾ ਹਾਲ ਖੰਘ ਨਾਲ।
ਮੋਤੀ।
ਹੋ ਹੌਲਾ ਕਰਨਾ ਓਏ, ਪੱਲੇ ਹੀ ਕੁਛ ਨਹੀਂ ਸੂਟ ਦੇ।
ਹੂੰ।
ਲਾਈਨਿੰਗ।
ਹੌਲਾ ਬੜਾ ਲੱਗਦਾ, ਲਾਈਨਿੰਗ ਲੱਗੂਗੀ ਨਾ ਫਿਰ ਫਿਰ ਸੋਹਣਾ ਹੋ ਲੱਗੂਗਾ ਨਾ। ਉਹਦਾ ਵੀ ਹੈ ਸੋਹਣਾ, ਬਹੁਤ ਸੋਹਣਾ ਹੈ।
ਨਹੀਂ।
ਜਿੱਥੋਂ ਇਹ ਵਾਲਾ ਸੰਦੀਪ ਨੇ ਸੂਟ ਬਾਏ ਕੀਤਾ ਆ ਤੇ ਮੈਂ ਉਹਨਾਂ ਦੀ ਆਈਡੀ ਤੇ ਕੰਟੈਕਟ ਨੰਬਰ ਜਿਹੜਾ ਮੈਂਸ਼ਨ ਕਰ ਦਿੰਦਾ, ਸਾਰੇ ਜਣੇ ਜਾ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। ਆ ਭੂਆ ਨੇ ਬੋਦੀਆਂ ਕਿੰਨੀਆਂ ਕਰਦੀਆਂ, ਤਿੰਨ ਤਿੰਨ ਤੇ ਇੱਕ ਮਗਰ ਵੀ ਕੀਤੀ ਆ, ਚਾਰ। ਮਗਰਲੀ ਤੇ ਥਾਂ ਹੀ ਡਿੱਗ ਪਈ ਇਹਦੇ।
ਮਗਰਲੀ ਮੰਮੀ ਨੇ ਕੱਟ।
ਟਾਪ। ਇਹ ਕਲੀ ਬਹੁਤ ਖਾਂਦੀ ਹੈ ਵੀ। ਹੁਣੇ ਹਲੇ ਮੈਂ ਨਾ ਵੇਖਿਆ ਤੇ ਫਿਰ ਕੱਢੀ ਇਹਦੇ ਮੂੰਹ ਦੇ ਵਿੱਚੋਂ ਕਲੀ ਮੈਂ। ਹਾਂ, ਪ੍ਰਸ਼ਾਦ ਖਾਓ। ਹਾਂ ਆਵੇ ਹਾਂ, ਇਹ ਖਾਓ।
ਹੈ।
ਟੁੱਪ।
ਲੈ ਹੋਰ ਚੀਚੀ।
ਅੱਖਾਂ ਕਿੱਥੇ ਹਰਗੁਣ, ਅੱਖਾਂ? Kiran ਨੂੰ ਵਿਖਾ ਦਿੰਦੇ ਆ ਸੂਟ। ਸੰਦੀਪ ਠੀਕ ਨਹੀਂ ਆ, ਲੰਮੇ ਪਈ, ਕਹਿੰਦੀ ਚੱਲ ਤੁਸੀਂ ਵਿਖਾ ਦਿਓ। ਆਹ Kiran ਸੂਟ ਆਇਆ ਹੁਣ ਹਲੇ ਸੰਦੀਪ ਨੂੰ, ਉਹ ਕੀ ਉਹਨੂੰ ਕਹਿੰਦੇ ਆ, ਪਾਰਸਲ ਆਇਆ ਹੈ।
ਅੱਛਾ।
ਸੋਹਣਾ ਹੈ?
ਹਮ, ਹਮ, ਸੋਹਣਾ।
ਸੋਹਣਾ।
ਹਮ।
ਬਸ ਇਹੋ ਹੀ ਗੱਲਾਂ, ਗਲਾ ਹੀ ਹੈ ਬਸ, ਬਾਕੀ ਸਿੰਪਲ ਹੈ।
ਅੱਛਾ। ਨਹੀਂ ਸੋਹਣਾ।
ਠੀਕ ਹੈ। ਆਹ ਉਹ ਹੁਣ ਕੋਈ ਕੀ ਇਹਨੂੰ ਕਹਿੰਦੇ ਆ, ਪਜਾਮਾ ਪਜੂਮਾ ਇਹ ਤੇ ਉਹ ਨਾਲ ਦੁਪੱਟਾ ਹੈ।
ਹਮ। ਅੱਛਾ, ਨਹੀਂ ਸੋਹਣਾ ਕਲਰ ਸੋਹਣਾ।
ਠੀਕ ਹੈ, ਕਲਰ ਠੀਕ ਹੈ ਨਾ?
ਹਮ।
ਹੂੰ ਇਹ ਲਾਈਨਿੰਗ ਲੱਗਣੀ ਹੈ ਇਹਦੀ।
ਆਹੋ। ਪਲੇਨ ਹੀ ਹੈ ਹਨਾ ਸਾਰਾ?
ਹੂੰ, ਪਲੇਨ ਹੈਗਾ, ਹਾਂ।
ਹਮ। ਸੋਹਣਾ।
ਵੇਖੀ ਜਾਏ, ਵੇਖੀ, ਮਿੱਟੀ ਖਾਣੀ ਇਹਨੇ ਇੱਕ ਮਿੰਟ।
ਆਈ।
ਲੈ ਮੈਂ ਤੈਨੂੰ ਕੱਢ ਬਾਹਰ ਕੱਢ ਲੈ ਯਾਰ, ਆ ਫੜੀ ਆ ਜਰਾ, ਫੜੀ ਆ ਯਾਰ, ਆ ਫੜੀ ਫੜੀ ਆ, ਫੜੀ ਜਰਾ, ਉਹ ਫੜੀ ਜਰਾ, ਇਹ ਕਮੈਂਟ ਬਾਬਾ ਆਈ ਆਈ ਜਰਾ, ਆਈ ਆਈ, ਫੜੀ ਜਰਾ ਇਹਨੂੰ, ਵੇ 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 ਕਿੱਦਾਂ ਉਹ ਫੜੀ, ਉਹ ਉਹ ਫੜੀ, ਉਹ ਫੜੀ, ਉਹ ਫੜੀ, ਉਹ ਫੜੀ। ਬੱਗਾ ਹੈ, ਬੱਗਾ ਬੱਗਾ, ਬੱਗੇ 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 ਬੱਗਾ ਮੇਰਾ ਏ ਬੱਗੇ ਬੱਗੇ। ਮਿੱਟੀ ਖਾਣੀ ਹੈ? ਮਿੱਟੀ ਖਾਣੀ ਹੈ? ਦਾਦੇ ਜਾਣਾ, ਦਾਦਾ ਹਮ, ਦਾਦਾ ਵੀ ਜਾਣਾ। ਪਹਿਲਾਂ ਦੱਸ, ਪਹਿਲਾਂ ਜਾਣਾ, ਮਿੱਟੀ ਨਹੀਂ ਖਾਣ ਦੇਣੀ। ਚੱਲ ਜਾਓ ਜਾਓ।
ਓ ਲੱਡੂ,
ਆ ਤੰਦੀ ਆ, ਤਰਦੀ ਆ, ਤਰਦੀ ਤਰਦੀ ਆ, ਤੇਰੇ ਡਿੱਗ ਪਏ।
ਓਏ ਤੁਰ ਕੇ ਆ ਜਾ, ਆ ਜਾ, ਆ ਜਾ, ਆ ਜਾ, ਆ ਜਾ।
ਹੁਣ ਇਹ ਜਿਵੇਂ ਤੁਹਾਨੂੰ ਯਾਦ ਹੀ ਕਰਨ ਡਿਆ ਮੈਂ।
ਹਾਂ, ਇੱਕ ਬਾਰੀ ਕਰ, ਇੱਕ ਬਾਰੀ ਕਰ। ਹਾਂ ਹਾਂ ਹਾਂ, ਸੋਹਣਾ।
ਹਾਂ, ਚੋਰੀ ਕੱਲੀ ਤੁਰੀ ਜਾਂਦੀ ਉਹ। ਹੁਣ ਮਾੜੀ ਮਾੜੀ ਤੁਰਨ ਦੀ ਜਾਚ ਆ ਗਈ, ਉਹ ਤੁਰੀ ਜਾਂਦੀ, ਉਹ ਤੁਰੀ ਜਾਂਦੀ। ਹਾਂ, ਹੁਣ ਤੁਰਨ ਦੀ ਜਾਚ ਆ ਗਈ, ਉਹ ਫਿਰ ਡਿੱਗਦੀ ਵੀ ਨਾਲ। ਡੈਡੀ ਆ ਗਈ ਤੁਹਾਡੇ ਕੋਲ ਤੁਰ ਕੇ ਹੀ।
ਤੁਰੀ ਫਿਰਦੀ ਹੈ ਚਾਰੇ ਬੰਨੇ, ਓਏ ਨਾਲੇ ਡਿੱਗਦੀ ਫਿਰਦੀ ਨਾ। ਓਏ ਓਏ ਗਏ ਤਾਂ ਉੱਠ ਉੱਠ ਉੱਠ, ਤਾਂ ਤਾਂ ਉੱਠ, ਤਾਂ ਤਾਂ ਉੱਠ। ਹਾਂ, ਵੈਰੀ ਗੁੱਡ। ਚਲੋ ਜਾਓ ਜਾਓ ਹੁਣ ਫੇਰ ਦਾਦੇ ਕੋ। ਮੈਨੂੰ ਤੇ ਛੱਡ ਦੋ, ਮੈਨੂੰ ਕੋ ਫੜਿਆ। ਜਾਓ ਜਾਓ, ਉਧਰ ਜਾਓ। ਡਰਿਆ ਬਾਜੀ ਨੇ ਪਾਲਿਆ, ਤੁਰੀ ਫਿਰਦੀ ਹੁਣ। ਉਹ ਆ ਆ ਚੱਕ, ਉਹ ਜਾਂਦੀ, ਉਹ ਜਾਂਦੀ, ਪਤਾ ਨਹੀਂ ਕਿੱਧਰ ਚਲ ਗਈ ਹੁਣ। ਉਹ ਗਈ ਜੀ, ਡਿੱਗ ਪਈ ਉਹ। ਉੱਠ ਤਾਂ ਤਾਂ ਉੱਠ, ਤਾਂ ਉੱਠ। ਵੈਰੀ ਗੁੱਡ, ਚੱਲ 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 ਚੱਲ। ਡਿੱਗ ਨਾ ਪਵੇ ਕਿਤੇ, ਡਰ ਹੀ ਲੱਗਦਾ ਹੀ। ਮੈਟ ਤੋਂ ਪੈਂਦਾ। ਫੜੀ ਇਹਨੂੰ ਜਰਾ, ਫੜੀ ਜਰਾ ਇਹਨੂੰ, ਇਹਨੂੰ ਫੜੀ ਜਰਾ, ਫੜੀ ਫੜੀ ਜਰਾ ਇਹਨੂੰ, ਇਹਨੂੰ ਫੜੀ ਓਏ, ਉਹ ਫੜੀ ਓਏ, ਫੜੀ ਓਏ, ਫੜੀ ਇਹਨੂੰ, ਫੜ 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 ਫੜੀ ਓਏ, ਫੜੀ ਓਏ ਇਹਨੂੰ, ਇਹਨੂੰ ਫੜੀ ਓਏ। ਆ ਕਾਕਾ, ਕਾਕਾ ਉਹਦੇ ਸ਼ੀਸ਼ੇ 'ਚ ਕਾਕਾ, ਓਏ ਕਾਕਾ ਡਿੱਗਾ। ਚਲੋ ਉੱਠੋ ਤਾਂ।
ਪਾਣੀ ਪੀ ਕੇ ਗਰਮ ਮੁੜ ਕੇ ਸੌਂ ਗਈ।
ਦਵਾਈ ਨੀ ਲੱਭੀ, ਸ਼ੀਸ਼ੇ ਅੱਗੇ ਹੀ ਆ।
ਫਿਰ ਜਦੋਂ ਮੰਮੀ
ਉੱਥੇ ਹੀ ਉਹ ਮੰਮੀ ਨੇ ਖਤਮ ਕਰਤੀ ਹੁਣ, ਖਤਮ ਕਰਤੀ
ਫਿਰ ਜਦੋਂ ਉੱਠੇ ਨਾ ਮੰਮੀ ਹੁਣੀ, ਫਿਰ ਮੰਮੀ ਨੂੰ ਦਿੱਤੀ।
ਹੁਣ। ਉਹ ਖਤਮ ਹੋ ਗਈ ਜੇ ਪੀਣੀ ਤੇ ਇਹਦੇ ਇਹਦੇ ਕੋਲ ਇਹਨੇ ਲਿਆਂਦੀ ਉਹ ਸੰਦੀਪ ਨੇ। ਉਹ ਚ ਪੀਲਾ ਮਾਸਾ ਪੀਣੀ ਹੈ।
ਨਹੀਂ, ਮੈਨੂੰ ਫਰਕ ਪੈ ਗਿਆ।
ਪੈ ਗਿਆ ਫਿਰ ਤੂੰ ਤਾਂ ਕਹਿੰਦੀ ਸਵੇਰੇ ਖਰਾਬ ਹੈ ਗਲਾ।
ਸਵੇਰੇ ਬੜਾ ਮੈਂ ਚੰਗਾ ਪਾਣੀ ਗਰਮ ਕਰਕੇ ਪੀਤਾ ਨਾ ਲੂਣ ਪਾ ਕੇ ਵਿੱਚ, ਉਹਦੇ ਨਾਲ ਠੀਕ ਹੋ ਗਿਆ।
ਆਹ ਹੋ ਗਿਆ ਠੀਕ, ਚਲੋ ਸਹੀ ਹੈ। ਵੇਲਾ ਚਾਹ ਚ ਜਾਂ ਪਾਣੀ ਚ ਲੂਣ ਪਾ ਕੇ ਪੀਓ, ਫਰਕ ਪੈਂਦਾ ਆ ਕੇ। ਹੁਣ ਆਹ ਹਰਗੁਣ ਸਾਡੀ ਤੁਰਨ ਕੀ ਲੱਗ ਗਈ ਆ। ਇਹਨੇ ਵਕਤ ਪਾਇਆ ਸਾਰਿਆਂ ਨੂੰ ਬਾਬੀ ਮੈਨੂੰ ਬਾਹਰ ਨੂੰ ਲੈ ਜਾਓ। ਓਏ ਹੋਵੇ ਹੋਵੇ ਡੈਡੀ ਨੇ ਬਾਹਰ ਨੂੰ ਧੂੰਡੀ ਹੋਵੇ ਵੀ ਇੱਧਰ ਨੂੰ ਆ, ਇੱਧਰ ਨੂੰ ਅੰਦਰ ਨਹੀਂ ਜਾਣਾ। ਆਏ ਕਹਿੰਦੀ ਇੱਧਰ ਨੂੰ ਆ। ਹਾਂਜੀ ਆ ਗਏ ਜੀ ਸਾਹਿਬ ਜੀ, ਕੀ ਹਾਲ ਜੀ?
ਬੈਠਾ ਥੱਲੇ ਬੈਠਾ, ਕੀ ਗੱਲ?
ਹੋਰ ਡਿਆ ਮੈਂ ਕੰਮ ਕਰਨ ਥੋੜਾ ਜਿਹਾ।
ਰਸੋਈ ਦਾ ਕੰਮ ਕਿਉਂ ਕਰਨ ਦੇ?
ਲੈ ਇਹ ਗੱਪਾਂ ਸ਼ੱਪਾਂ ਮਾਰਨ ਡੀਆਂ।
ਹਾਂ, ਉਹ ਵੇਖੋ, ਉਹ ਅੱਜ ਤੁਰੀ ਫਿਰਦੀ ਆ।
ਉਹ ਲੈ,
ਇਹ ਤੁਰੀ ਫੈਂਡੀ ਭਰਾ ਜੋ ਗਏ ਤੁਸੀਂ।
ਫੁੱਫੂ ਆ ਗਈ, ਫੁੱਫੂ।
ਬਾਏ।
ਕੀ ਕਰਨ ਡਈ ਹੈ?
ਦਵਾਈ ਲੈਣ ਗਏ, ਮੈਂ ਮੈਂ ਮਗਰੋਂ ਫੜ ਕੇ ਕੀਤੀਆਂ, ਚਾਰ ਕਰਨ ਲੱਗੀ, ਤਿੰਨ ਹੋਈਆਂ।
ਹੂੰ ਖੁਸ਼ ਕਿੰਨੀ ਹੁੰਦੀ ਹੈ।
ਚੱਲ ਫਿਰ ਚੱਲੀਏ।
ਸਾਢੇ ਸੱਤ ਹੋ ਗਏ ਆ ਤੇ ਭਾਜੀ ਹੁਣਾਂ ਦੀ ਗੱਡੀ ਵੀ ਧੋ ਕੇ ਆ ਤੇ ਮੈਂ ਆਪਣੀ ਵੀ ਗੱਡੀ। ਵਾਹਵਾ ਟਾਈਮ ਹੋ ਗਿਆ ਹੁਣ, ਪਤਾ ਨਹੀਂ ਸਾਫ਼ ਧੋਤੀ ਗਈ ਕਿ ਨਹੀਂ ਗਿਆ। ਧੱਬੇ ਧੁੱਬੇ ਜਿਹੇ ਮੈਨੂੰ ਲੱਗਦਾ ਉਦਾਂ ਪਏ ਹੋਣੇ ਆ ਮੱਛਰ ਵੀ ਆਵੇਂ। ਅਜੇ ਤੱਕ ਚੰਗੀ ਤਰ੍ਹਾਂ ਸਾਫ਼ ਤਾਂ ਨਹੀਂ ਧੋਤੀ ਗਈ। ਹੁਣ ਕੀ ਕਰਨਾ ਫਿਰ, ਟਾਈਮ ਪਾਸ ਹੋ ਗਿਆ। ਤਾਂ ਪਹਿਲਾਂ ਨਾਲੋਂ ਤੇ ਬਹੁਤ ਨਰਕ ਬੜਾ ਸੀ, ਬਹੁਤ ਗੰਦੀ ਹੋਈ ਸੀ। ਵਾਹਵਾ ਚਿਰ ਦੇ ਆਏ ਪਲਾਟ ਦੇ ਵਿੱਚ, ਪਹਿਲਾਂ ਭਾਜੀ ਹੁਣਾਂ ਵਾਲੀ ਗੱਡੀ ਧੋਤੀ, ਫਿਰ ਆਪਣੀ ਧੋਤੀ ਗੱਡੀ। ਤੇ ਹੁਣ ਚੱਲੇ ਆ ਘਰ ਨੂੰ, ਭਾਵੇਂ ਗੁੜੀਆ ਤੇ ਸੰਦੀਪ ਤੇ ਮੰਮੀ ਵੇਟ ਕਰਦੇ ਹੋਣੇ ਆ ਵੀ ਦੀਪ ਆਇਆ ਨਹੀਂ ਅਜੇ ਤੱਕ। ਹੁਣ ਘਰੇ ਚੱਲੀਏ ਵੀ, ਦੇਖਦੇ ਆ ਗੁੜੀਆ ਕੀ ਕਰਨ ਡਈ ਹੈ ਵੀ। ਮੈਂ ਵਾਹਵਾ ਚਿਰ ਦਾ ਆਇਆ ਘੱਟੋ ਘੱਟ ਨਹੀਂ ਤੇ ਮੇਰੇ ਹਿਸਾਬ ਨਾਲ ਚਾਰ ਕੁ ਵਜੇ ਦੇ ਆਏ ਹੋਣੇ ਆ, ਸਾਢੇ ਸੱਤ ਹੋ ਗਏ ਹੁਣ। ਮੰਜਾ ਡੱਠਣ ਦੀ ਦੇਰ ਹੁੰਦੀ ਬਸ। ਉਹ ਚੱਲੀ ਮੰਜਾ। ਅੱਜ ਪੰਜਾਬ ਦਾ ਮੈਚ ਹੋ ਰਿਹਾ। ਉਹ ਗਈ ਉਹ। ਸੰਦੀਪ ਦਾ ਬੁਰਾ ਹਾਲ ਸੀ ਖਾਂਸੀ ਦੇ ਨਾਲ, ਤੇ ਡੈਡੀ ਨੇ ਹੋਰ ਲਿਆ ਕੇ ਦਿੱਤੀ ਦਵਾਈ। ਤੁਸੀਂ ਡੈਡੀ ਉਹਦੇ ਕੋਲ ਉਹਦੇ ਕੋਲ ਗਏ ਸਿਮਰ ਕੋਲ
ਆ ਜਾ।
ਹੂੰ।
ਪਿਆ ਕੋ ਫਰਕ ਕਿ ਇਦਾਂ ਹੀ ਹਾਲ ਹਲੇ?
ਤੇ ਇੱਕ ਚਮਚਾ ਵੀ ਖਾਧੀ ਆ।
ਅੱਛਾ, ਉਦੋਂ ਦੀ ਖਾਧੀ ਨੀ?
ਖਾਧੀ ਇੱਕ ਚਮਚਾ।
ਹੁਣ ਲਿਆਂਦੀ ਨਾ।
ਅੱਛਾ ਅੱਛਾ, ਉਹ ਉਹ ਕਰਨ ਦੀ ਉਹ ਸ਼ੈਤਾਨੀ ਸ਼ੈਤਾਨੀ ਵੇਖੋ।
ਚੱਲ ਉੱਥੇ। ਬੜੇ।
ਆ ਜਾ।
ਲੈ ਇੱਧਰ
ਮੇਰਾ ਵੀ ਆ ਜਾ ਬੱਗੂ, ਆ ਆ ਜਾ।
ਪੈਰ ਲੱਗ ਗਏ ਬਸ।
ਇਹਨੇ ਨਾ ਗਲੀ 'ਚ ਨੱਠੀ ਜਾਇਆ ਕਰਨਾ।
ਹੋਰ ਕੀ, ਹੋਰ ਕੀ। ਹੁਣ ਤੇ ਉਂਗਲ ਫੜ ਕੇ ਕਹੋਗੇ ਵੀ ਅੰਦਰ ਨੂੰ ਨਹੀਂ, ਬਾਹਰ ਨੂੰ ਖੜੋ।
ਆਹੋ।
ਰੁਕ ਜਾ।
ਅੰਦਰ ਨੂੰ ਕਿੱਧਰ ਤੁਸੀਂ ਲਈ ਜਾਂਦੇ ਜੇ?
ਵੇ ਵੇ ਬਾਹਾਂ ਛਡਾਉਂਦੀ।
ਆਵੇ ਕਾਕੇ ਦੇ ਫੋਟੋ ਸ਼ੀਸ਼ੇ ਚ ਆਉਂਦੀ ਓਏ। ਆਓਏ, ਕੀ ਕਰਨੀ ਭੱਜਦੀ ਇੱਧਰ ਉੱਧਰ ਭਰਾਵਾ।
ਉਹ ਓਏ ਤੁਰਨ ਡਈ ਓ।
ਵੇਖੋ ਹੱਥ ਵੇਖੋ ਕਿੰਨੀ ਚੁੱਕਦੀ ਵੇਖਿਓ। ਫੜੀ ਜਰਾ, ਫੜੀ ਇਹਨੂੰ, ਫੜੀ ਫੜੀ ਫੜੀ।
ਆ ਗਈ, ਆ ਗਈ, ਮੈਂ ਆ ਗਈ, ਰੁਕ।
ਹਾਂ, ਇਹਨੇ ਡਿੱਗ ਪੈਣਾ ਹੀ, ਇਹਨੇ ਇਹਨੇ ਬਿਪਤਾ ਪਾਉਣੀ ਓ ਸਾਡੇ ਭਾ ਦੀ।
ਚੱਲ ਜਾ ਉੱਧਰ।
ਆ ਜਾ।
ਆ ਜਾ ਇਹਨੂੰ, ਆ ਇੱਧਰ ਆ ਹਰਗੁਣ, ਇੱਧਰ ਆ, ਇੱਧਰ ਮੇਰੇ ਕੋ ਆ। ਮੀਂਹ ਚੰਗਾ ਪੈਣ ਡਿਆ ਵਾ ਸਪੀਡ ਦੇ ਵਿੱਚ। ਮੈਂ ਮੈਚ ਡਿਆ ਵੇਖਣ ਪੰਜਾਬ ਦਾ, ਤੇ ਗੱਡੀ ਅੱਜ ਧੋ ਕੇ ਲੈਂਦੀ, ਗੱਡੀ ਫੇਰ ਲਿਬੜ ਗਈ ਹੋਣੀ ਸਾਰੀ। ਲੈ ਵੀ ਘਰੇ ਆਇਆ ਵਾ ਭਤੀਜਾ, ਸ਼ੈਤਾਨੀ ਬਹੁਤ ਕਰਨ ਡਿਆ ਭਾਰੇ। ਤੇ ਨਾਲ ਰੇਸ਼ਮ ਭਰਾ ਆਇਆ ਅੱਜ। ਭਰਾ ਸੋਹਣਾ ਲੱਗਣ ਡਿਆ।
ਅੱਗੇ ਗੰਦਾ ਲੱਗਦਾ।
ਮੇਰੇ ਦਿਮਾਗ 'ਚ ਅੱਗੇ ਵੀ ਮੈਂ ਕਿਹਾ ਇਹਨੇ ਬੋਲ ਦੇਣੀ, ਉਹ ਗੱਲ ਹੋਈ ਕਿ ਨਹੀਂ। ਨਹੀਂ, ਅੱਜ ਕਮੀਜ਼ ਬੜੀ ਸੋਹਣੀ ਪਾਈ ਹੈ, ਸੋਹਣਾ ਲੱਗਣ ਡਿਆ ਭਰਾ।
Thank you, thank you.
ਤੇ ਆ ਭਤੀਜੇ ਮੇਰੇ ਦੀ ਘੱਟ ਟੋਰ ਆ, ਵੇਖੋ ਸਹੀ। ਹਾਂਜੀ, ਇਹ ਪਠਾਨ ਬਣਿਆ ਅੱਜ। ਮੰਮਾ ਨੂੰ ਨਹੀਂ ਲਿਆਂਦਾ ਓਏ? ਹੈਂ,
ਮੰਮਾ ਕਿੱਥੇ ਗਿਆ? ਤੇ ਮੰਮਾ ਕਾ
ਘਰ
ਮੰਮਾ ਕਿੱਥੇ ਆ? ਯੋ ਵੀ ਮੰਮਾ ਕਿੱਥੇ ਆ? ਕਿ ਮੰਮਾ ਕਾ ਬੋਲੋ।
ਲੈ ਬਈ ਤਿਆਰ ਸ਼ਿਆਰ ਹੋ ਗਏ ਆਪਾਂ ਹੁਣ, ਤੇ ਗਰਮੀ ਵਾਲੇ ਕੱਪੜੇ ਕੱਢਦੇ ਸੀਗੇ। ਇਹ ਟੀ-ਸ਼ਰਟ ਪਾਈ ਅੱਜ, ਤੇ ਇੱਧਰ ਗੁੜੀਆ ਸੁੱਤੀ ਹੋਈ ਆ, ਤੇ ਸੰਦੀਪ ਧੋ ਰਹੀ ਹੈ ਕੱਪੜੇ, ਕਿਉਂਕਿ ਕੰਮ ਵਾਲੀ ਫਿਰ ਕੱਪੜੇ ਥੋੜ੍ਹੇ ਠੀਕ ਨਹੀਂ ਧੋਂਦੀ ਵੀ ਤੇ ਨਾ ਟਾਈਮ ਨਾਲ ਧੋਂਦੀ ਹੈ। ਫਿਰ ਹੁਣ ਕੱਪੜੇ ਜਿਹੜੇ ਉਹ ਕੈਂਸਲ ਕਰਵਾਤੇ, ਹੁਣ ਉਹ ਖੁਦ ਧੋਇਆ ਕਰਨਗੇ ਆਪੇ ਹੀ। ਸੰਦੀਪ ਧੋਇਆ ਕਰੂ ਤੇ ਮੰਮੀ, ਦੋਵੇਂ ਜਣੇ ਰਲ ਮਿਲ ਕੇ। ਤੇ ਮੈਂ ਚੱਲਿਆ ਹੁਣ ਕੁਲਚਾ ਲੈਣ ਵਾਸਤੇ। ਸੰਦੀਪ ਕਹਿੰਦੀ ਕੁਲਚਾ ਖਾਣਾ ਹੈ, ਤੇ ਉਹ ਲੈ ਆਉਂਦੇ ਆ। ਬੂਟ ਧੋਤੇ ਤੇ ਉਹਨਾਂ ਦੇ ਬਤਾਵੇ ਜਿਹੜੇ ਉਹ ਪਾਏ ਨਹੀਂ, ਮੈਂ ਲੱਭਦਾ ਫਿਰਨ ਡਿਆ।
ਗੱਡੀ ਅਜੇ ਕੱਲ੍ਹ ਧੋਤੀ ਸੀ ਤੇ ਵੇਖ ਲਓ ਕੀ ਹਾਲ ਹੋ ਗਿਆ ਗੱਡੀ ਦਾ ਫੇਰ। ਹਾਂ, ਬਾਰਿਸ਼ ਆ ਗਈ ਨਾ ਰਾਤ, ਗਲੀ ਦਾ ਮਤਲਬ ਮੰਦਾ ਹਾਲ ਹੋਇਆ। ਤੇ ਕੁਲਚਾ ਲੈਣ ਵਾਸਤੇ ਆਈ ਆ ਤੇ ਕੁਲਚੇ ਵਾਲਾ ਵੀਰ ਹੀ ਹੈਨੀ ਆ, ਉਹ ਤੇ ਅੱਜ ਆਇਆ ਨੀ ਮੈਨੂੰ ਲੱਗਦੀ ਗੱਲ ਖਣੀ। ਇੱਕ ਜਗ੍ਹਾ ਤੋਂ ਮੁੱਕ ਗਏ ਤੇ ਦੂਜੀ ਜਗ੍ਹਾ ਤੇ ਆਇਆ ਨਹੀਂ ਬਾਈ। ਹੁਣ ਹੁਣ ਵੇਹਨੇ ਹੋਰ ਕਿਤੇ ਟਰਾਈ ਕਰਦੇ ਆ। Sandeep ਨੇ ਆਖਣਾ ਕਿ ਜਾਣ ਕੇ ਨਹੀਂ ਲਿਆਉਂਦੇ ਆ। ਲੱਭ ਗਿਆ ਇੱਕ ਕੁਲਚਿਆਂ ਵਾਲਾ, ਤਿੰਨ ਜਾਣਿਆਂ ਨੇ ਨਾ ਕਰਤੀ ਪਹਿਲਾਂ ਤਾਂ ਲਾਸਟ ਇੱਕੋ ਸੀਗੀ ਜਗ੍ਹਾ। ਇਹ ਮੇਰੀ ਭੂਆ ਜੀ ਦਾ ਘਰ ਹੈ ਇੱਥੇ ਕਾਦੀਆਂ ਵਾਲੇ ਫਾਟਕ ਦੇ ਲਾਗੇ, ਉੱਥੇ ਕਿ ਫਿਰ ਬਾਈ ਦੀ ਰੇਹੜੀ ਇੱਕ ਦੀ ਲੱਗੀ, ਉੱਥੋਂ ਹੁਣ ਲੱਗਾ ਲੈਣ। ਤੇ ਇਹ ਵੀ ਕਹਿੰਦਾ ਬਸ ਵੀਰੇ ਤੁਹਾਡੇ ਲਾਗੇ ਹੁਣ ਐਂਡ ਆ ਕੰਮ। ਇੱਧਰ ਲੱਗਣ ਡਿਆ ਆਪਣਾ ਕੁਲਚਾ। ਤਿੰਨ ਕੁਲਚੇ ਮਿਲ ਗਏ ਨੇ, ਡੈਡੀ ਦਾ, ਮੰਮੀ ਦਾ, Sandeep ਦਾ। ਮੇਰੇ ਵਾਰੀ ਕੰਮ ਹੋ ਗਿਆ ਸੀ ਐਂਡ। ਤੇ ਚਲੋ ਆਪਾਂ ਹੁਣ ਰਲ ਮਿਲ ਕੇ ਸਾਰ ਲਾਂਗੇ, ਇਹਨਾਂ ਤਿੰਨਾਂ ਦੇ ਨਾਲ ਹੀ ਕੰਮ ਸਾਰਨਾ ਪੈਣਾ ਹੁਣ। ਤੇ ਮੈਨੂੰ ਲੱਗਾ ਡੈਡੀ ਪਲਾਟ 'ਚ ਨੇ, ਮੈਂ ਪਲਾਟ ਦੇ ਵਿੱਚ ਚੱਲਿਆ। ਫਿਰ ਮੈਂ ਡੈਡੀ ਨੂੰ ਫੋਨ ਲਾ ਲਿਆ, ਡੈਡੀ ਕਹਿੰਦਾ ਨਹੀਂ ਮੈਂ ਘਰੇ ਹੀ ਆ, ਘਰੇ ਆਇਆ ਹੋਇਆ ਵਾਂ ਰੋਟੀ ਖਾਣ ਵਾਸਤੇ। ਜੇ ਤੇ ਡੈਡੀ ਨੇ ਰੋਟੀ ਖਾ ਲਈ ਫਿਰ ਉਹਨੂੰ ਥੋੜ੍ਹਾ ਹੀ ਖਾਣਾ, ਫਿਰ ਉਸ ਤੋਂ ਬਾਅਦ ਮੈਂ ਖਾ ਲਾਂਗਾ ਥੋੜ੍ਹਾ ਬਹੁਤ। ਅੱਜ ਬਣੇ ਹੋਏ ਆ ਚੌਲ ਤੇ ਮੈਨੂੰ ਲੱਗਦਾ ਨਹੀਂ ਵੀ ਆਹ ਕੁੜੀ ਨੇ ਖਾਣ ਦੇਣੇ ਆ ਮੈਨੂੰ। ਕੀ ਕੀ ਆ? ਨਾ ਨਾ, ਮੂੰਹ ਤੇ ਆਪਣਾ ਸਾਫ਼ ਕਰ, ਮੂੰਹ ਤੇਰਾ ਲਿਬੜਿਆ। ਬੁੱਗਾ ਸਾਫ਼ ਕਰ ਦੋ, ਬੁੱਗਾ ਸਾਫ਼ ਕਰ ਦੋ। ਇੱਕ ਜਣੇ ਦਾ ਕਮੈਂਟ ਆਇਆ ਕਿੰਨਾ ਸੋਹਣਾ, ਪੜ੍ਹ ਕੇ ਦੇਖੋ ਵੀ, ਤੇ ਕਹਿੰਦੇ ਵੀਰੇ ਆਪਣੀ ਤੁਹਾਡੀ ਦਸਤਾਰ ਬਹੁਤ ਸੋਹਣੀ ਹੁੰਦੀ ਆ ਤੇ ਬਹੁਤ ਸੋਹਣੀ ਬੰਨ੍ਹਦੇ ਹੋ ਤੁਸੀਂ, ਤੁਹਾਡੇ ਵਲੋਗ ਵੀ ਜਿਹੜੇ ਉਹ ਫੈਮਿਲੀ ਦੇ ਵਿੱਚ ਬਹਿ ਕੇ ਵੇ- ਵੇਖਣ ਵਾਲੇ ਹੁੰਦੇ ਨੇ। ਨਾ ਮੈਂ ਕਦੀ ਕਿਸੇ ਨੂੰ ਮਾੜਾ ਚੰਗਾ ਬੋਲਿਆ, ਫਿਰ ਵੀ ਕਹਿੰਦੇ ਤੁਹਾਨੂੰ ਲੋਕ ਮਾੜਾ ਚੰਗਾ ਬੋਲਦੇ ਨੇ। ਇਹ ਹੁਣ ਪਤਾ ਨਹੀਂ ਕਿਉਂ ਬੋਲਦੇ ਆ, ਰੱਬ ਜਾਣਦਾ ਆ। ਵੈਸੇ ਮੈਨੂੰ ਇਕੱਲੇ ਨੂੰ ਨਹੀਂ ਬੋਲਦੇ, ਸਾਰਿਆਂ ਨੂੰ ਜੀ, ਆਪਣਾ ਜਿੰਨੇ ਵੀ ਜਾਣੇ ਵਲੋਗਿੰਗ ਕਰਦੇ ਉਹਨਾਂ ਨੂੰ ਬੋਲਦੇ ਆ। ਚਲੋ ਬੋਲਣ ਦਾ ਫਿਰ ਕੀ ਕਰ ਸਕਦੇ ਆ, ਉਹਨਾਂ ਦਾ ਉਹ ਕੰਮ ਆ, ਸਾਡਾ ਕੰਮ ਆ ਵਲੋਗਿੰਗ ਕਰਨਾ, ਠੀਕ ਹੈ ਨੀ ਗੱਲ। ਪਰ ਮੇਰੇ ਵਲੋਗ ਵਿੱਚ ਕੁਝ ਗਲਤ ਨਹੀਂ ਹੁੰਦਾ। ਹਾਂ, ਫੈਮਿਲੀ ਵਿੱਚ ਬਹਿ ਕੇ ਵੇਖਣ ਵਾਲੇ ਵਲੋਗ ਹੁੰਦੇ ਕਦੀ, ਠੀਕ ਹੈ ਨੀ ਗੱਲ, ਉਹ ਚੀਜ਼ ਤਾਂ ਨਹੀਂ ਕਰਦੇ। ਬਾਕੀ ਹਾਂ, ਇਹ ਗੱਲ ਤੁਹਾਡੀ ਸਹੀ ਆ ਵੀ ਪਿਆਰ ਕਰਨ ਵਾਲੇ ਵੀ ਬਹੁਤ ਨੇ, ਜਿਹੜੇ ਪਿਆਰ ਕਰਨ ਵਾਲੇ ਉਹ ਵੀ ਬਹੁਤ ਨੇ ਅਤੇ ਜਿਹੜੇ ਹੇਟਰ ਆ ਉਹ ਵੀ ਬਹੁਤ ਨੇ। ਮਤਲਬ ਸਰਕਲ ਐਵੇਂ ਚੱਲਦਾ ਰਹਿੰਦਾ, ਮਤਲਬ ਡਾਵਾਂ ਡੋਲ ਜਿਹਾ। ਹਾਂ, ਕਦੀ ਮਤਲਬ ਚੰਗੇ ਲੋਕ ਵੀ ਮਿਲਦੇ ਨੇ। ਹੁਣ ਤੁਸੀਂ ਲਾ ਲਓ ਵੀ ਸੱਤਰ ਕੁ ਪਰਸੈਂਟ ਅੱਸੀ ਪਰਸੈਂਟ ਚੰਗੇ ਲੋਕ ਵੀ ਮਿਲਦੇ ਨੇ, ਵੀਹ ਪਰਸੈਂਟ ਮਾੜੇ ਲੋਕ ਵੀ ਮਿਲਦੇ ਨੇ। ਐਵੇਂ ਐਵੇਂ ਕਹਿ ਦਈਏ ਮਾੜੇ ਲੋਕ ਨਹੀਂ ਸਾਨੂੰ ਮਿਲਦੇ, ਮਿਲਦੇ ਮਾੜੇ ਲੋਕ ਵੀ, ਕਈ ਕਮੈਂਟ ਕਰਕੇ ਜਾਂਦੇ ਨੇ ਰੋਡ 'ਤੇ ਜਾਂਦੇ ਹੋਈਏ ਤਾਂ, ਅਤੇ ਜਿਹੜੇ ਮਿਲਣ ਵਾਲੇ ਨੇ ਉਹ ਮਗਰ ਵੀ ਆਉਂਦੇ ਨੇ ਕਈ ਵਾਰੀ। ਆਪਾਂ ਮੰਨ ਲਓ ਮੈਂ ਕਈ ਵਾਰੀ ਗੱਡੀ 'ਤੇ ਜਾਂਦਾ ਹੋਊਗਾ, ਕਈ ਸਪੈਸ਼ਲ ਹਾਰਨ ਮਾਰਦੇ ਨੇ, ਵੀਰੇ ਫੋਟੋ ਕਰਾਉਣੀ, ਗੱਡੀ ਆਪਣਾ ਗੱਡੀ ਖਿਲਾਰ ਲਓ ਵੀ। ਮੈਂ ਸਿਰਫ ਤੁਹਾਡੇ ਸਾਰਿਆਂ ਦੀ ਬਦੌਲਤ ਹੀ ਬਣਿਆ ਇੱਥੋਂ ਤੱਕ ਜੋ ਵੀ ਬਣਿਆ, ਠੀਕ ਹੈ ਨੀ ਗੱਲ। ਜਿੰਨੇ ਜੋਗਾ ਹੈਗਾ ਜੇ ਕਾਰਾਂ ਜੋਗਾ ਪਰਮਾਤਮਾ ਕੀਤਾ ਤੁਹਾਡੀ ਬਦੌਲਤ ਕੀਤਾ, ਜਿਹੜੇ ਤੁਸੀਂ ਸਾਰੇ ਦੇਖਦੇ ਹੋ ਵੀਡੀਓ, ਠੀਕ ਹੈ। ਜਿਹੜੇ ਮਾੜੇ ਬੋਲਦੇ ਆ ਉਹ ਵੀ ਕੁਝ ਟਾਈਮ ਪਹਿਲਾਂ ਮੈਨੂੰ ਚੰਗਾ ਕਹਿੰਦੇ ਸੀਗੇ। ਅਤੇ ਬਾਕੀ ਚਲੋ ਧੰਨਵਾਦ ਹੈ, ਜਿਉਂਦੇ ਵੱਸਦੇ ਰਹੋ ਜਿਹੜੇ ਜਿਹੜੇ ਪਿਆਰ ਕਰਦੇ ਨੇ। ਅਤੇ ਜੇ ਕੋਈ ਮਤਲਬ ਹੁਣ ਕੋਈ ਕਈ ਜਣੇ ਕਹਿਣਗੇ ਵੀ ਤੂੰ ਸਟਾਰ ਹੈ, ਤੇਰੇ ਨਾਲ ਫੋਟੋ ਖਿਚਾਉਂਦੇ ਨੇ। ਉਹ ਯਾਰ ਉਹਨਾਂ ਦਾ ਮਨ ਖੁਸ਼ ਹੋ ਜਾਂਦਾ, ਹੋਰ ਕੀ ਚਾਹੀਦਾ। ਇੱਕ ਫੋਟੋ ਨਾਲ ਅਗਲਿਆਂ ਦਾ ਮਨ ਖੁਸ਼ ਹੋ ਜਾਂਦਾ, ਸਾਨੂੰ ਕੀ ਹੈ ਵੀ ਅਗਲੇ ਖੁਸ਼ ਹੋ ਗਏ ਇੱਕ ਫੋਟੋ ਨਾਲ, ਹੋਰ ਕੀ ਚਾਹੀਦਾ। ਤੁਸੀਂ ਸਾਰੇ ਜਣੇ ਕਹਿੰਦੇ ਨੇ ਵੀ ਹਾਂ ਅਗਲੇ ਬੰਦੇ ਦੀ ਖੁਸ਼ੀ ਵੇਖਣੀ ਚਾਹੀਦੀ ਆ। ਖੁਸ਼ੀ ਕਰਕੇ ਮੰਨ ਲਓ ਅਗਲੇ ਦੀ ਅਗਲੇ ਨਾਲ ਫੋਟੋ ਕਰਾ ਲਈ ਤੇ ਫਿਰ ਕੀ ਹੋ ਗਿਆ ਯਾਰ, ਅਗਲਾ ਖੁਸ਼ ਹੋ ਗਿਆ ਇੰਨੇ ਨਾਲ ਹੀ।
ਬਾਕੀ ਇੱਕ ਕੰਮ ਹੋਰ, ਉਹ ਕੰਮ ਜ਼ਰੂਰ ਸਾਰੇ ਜਣੇ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਯਾਰ, ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਤੇ ਮਿਲਦੇ ਹਾਂ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਰੱਬ ਰਾਖਾ।